ਮੇਰਾ ਕਰੈਕਟਰ ਬਹੁਤ ਵਧੀਆ, ਮੇਰਾ PA ਦਾ, ਮੁੱਖ ਮੰਤਰੀ ਦੇ PA ਦਾ ਕਰੈਕਟਰ ਹੈ ਮੇਰਾ।
ਸਭ ਪਤਾ ਹੁੰਦਾ PA ਨੂੰ, ਸਭ A to Z।
ਹਾਂ, ਮਤਲਬ ਜੋ ਚੱਲ ਰਿਹਾ ਸੇਮ ਉਹੀ ਦਿਖਾਉਣ ਦੀ ਕੋਸ਼ਿਸ਼ ਕੀਤੀ।
ਕੀ ਕੀ ਪਤਾ ਲੱਗਿਆ ਜੀ PA ਹੋਣ ਦੇ ਨਾਤੇ ਵੀ ਹਾਂ ਇਹ ਚੀਜ਼ਾਂ ਹੁੰਦੀਆਂ ਜਿਹੜੀਆਂ?
ਨਹੀਂ, ਉਹ ਨਹੀਂ ਦੱਸਣੀਆਂ ਮੈਂ।
ਫੋਟੋ ਸ਼ੂਟ ਬੜੇ ਕਮਾਲ ਦੇ ਹੁੰਦੇ ਆ ਤੁਹਾਡੇ।
ਉਹ ਬਚਪਨ ਦਾ ਸ਼ੌਂਕ ਹੈ ਜੀ, ਅਜੇ ਤੱਕ ਜਵਾਨ ਆ, ਸੋ ਚੰਗਾ ਲੱਗਦਾ ਕਿਤੇ ਆਉਂਦੇ ਜਾਂਦੇ ਫਿਰ ਪਿਆਰੀਆਂ ਪਿਆਰੀਆਂ ਫੋਟੋਆਂ ਕਰ ਲੈਂਦੇ, ਫਿਰ ਤਾਂ ਹੀ ਤੁਸੀਂ ਦੇਖਦੇ ਹੋ, ਸਰ ਨੋਟਿਸ ਕਰਦੇ ਹੋ।
ਅੱਛਾ ਸਰ, ਹੁਣਾਂ ਦਾ ਕਿਰਦਾਰ ਨਹੀਂ ਆ ਫਿਲਮ ਦੇ ਵਿੱਚ, ਬਟ ਆਪਣਿਆਂ ਨੂੰ ਸਪੋਰਟ ਕਰਨ ਆਏ ਹੋ, ਹੈ ਨਾ?
ਡਾਇਰੈਕਸ਼ਨ ਚ, ਕਹਾਣੀ ਚ ਕਿੰਨੀ ਜਾਨ ਹੈ, ਕੱਲਾ ਕੱਲਾ ਪਾਤਰ, ਕੱਲੇ ਕੱਲੇ ਪਾਤਰ ਦਾ ਉਹਦੇ ਚ ਕਿਸ ਤਰ੍ਹਾਂ ਦਾ ਮੂਡ ਹੈ, ਕਿਸ ਤਰ੍ਹਾਂ ਦਾ ਉਹਦਾ ਸੁਭਾਅ ਹੈ, ਇੱਕ ਇੱਕ ਡਾਇਲੌਗ ਤੋਂ ਉਹਦਾ ਪਤਾ ਲੱਗ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਸਵਾਗਤ ਕਰਦੀ ਹਾਂ। 12 ਦਸੰਬਰ ਨੂੰ ਕੇਬਲ 1 OTT platform ਤੇ rajdhani web series ਆ ਰਹੀ ਆ, ਬਹੁਤ ਜਲਦੀ ਸਾਰਿਆਂ ਨੇ ਜ਼ਰੂਰ ਦੇਖਣੀ ਆ। ਪ੍ਰਮੋਸ਼ਨ ਆ ਜਿਹੜੀ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਆ ਤੇ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨਾਲ ਗੱਲਾਂ ਬਾਤਾਂ ਕਰਦੇ ਪਏ, ਕਿਉਂਕਿ ਅੱਜ ਪ੍ਰੈਸ ਕਾਨਫਰੰਸ ਹੈ। ਸੋ ਸਾਡੇ ਨਾਲ ਨਿਆਮੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਰਸ਼ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਤੇ ਸੁਖਦੇਵ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ, ਬਹੁਤ ਪਿਆਰੇ ਪਿਆਰੇ ਕਿਰਦਾਰ ਨੇ, ਜਾਣਾਂਗੇ ਕਿ ਕਿਵੇਂ ਦਾ ਕਿਰਦਾਰ ਇਹ ਨਿਭਾਉਣ ਵਾਲੇ ਨੇ, ਕੀ ਖਾਸ ਲੱਗਿਆ ਇਹਨਾਂ ਨੂੰ। ਸਰ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ। ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ rajdhani ਦੇ ਲਈ, ਤੇ ਕਿਵੇਂ ਦਾ ਕਰੈਕਟਰ ਹੋਣ ਵਾਲਾ ਜੀ ਤੁਹਾਡਾ?
ਮੇਰਾ ਕਰੈਕਟਰ ਬਹੁਤ ਵਧੀਆ, ਮੇਰਾ PA ਦਾ, ਮੁੱਖ ਮੰਤਰੀ ਦੇ PA ਦਾ ਕਰੈਕਟਰ ਹੈ ਮੇਰਾ।
ਸਭ ਪਤਾ ਹੁੰਦਾ PA ਨੂੰ, ਸਭ A to Z।
ਹਾਂ, ਮਤਲਬ ਜੋ ਚੱਲ ਰਿਹਾ ਸੇਮ ਉਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਆਪਣੇ ਅਮਰਦੀਪ ਭਾਜੀ ਗਿੱਲ ਸਾਹਿਬ ਜਿਹੜੇ, ਇਹਨਾਂ ਦਾ ਸਿਨੇਮਾ ਵੱਖਰਾ, ਇਹਨਾਂ ਦਾ ਜੋਨਰ ਹੀ ਵੱਖਰਾ ਕੰਮ ਕਰਨ ਦਾ ਤੇ ਇਹਨਾਂ ਨਾਲ ਕੰਮ ਕਰਕੇ ਤਾਂ ਮਤਲਬ ਹਰੇਕ ਕੋਈ ਚਾਹੁੰਦਾ ਹੈ ਕਿ ਵੀ ਇਸ ਤਰ੍ਹਾਂ ਦਾ ਸਿਨੇਮਾ ਅਸੀਂ ਕਰੀਏ, ਤਾਂ ਮੈਂ ਵੀ ਕੀਤਾ ਤਾਂ ਮੈਨੂੰ ਬੜਾ ਵਧੀਆ ਲੱਗਿਆ।
ਜੀ। ਅੱਛਾ, ਕੀ ਕੀ ਪਤਾ ਲੱਗਿਆ ਜੀ PA ਹੋਣ ਦੇ ਨਾਤੇ ਵੀ ਹਾਂ ਇਹ ਚੀਜ਼ਾਂ ਹੁੰਦੀਆਂ ਜਿਹੜੀਆਂ?
ਹਾਂ। ਨਹੀਂ, ਉਹ ਨਹੀਂ ਦੱਸਣੀਆਂ ਮੈਂ। ਉਹ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ, ਸਭ ਨੂੰ ਪਤਾ ਹੀ ਹੈ ਵੀ ਜਿਹੜਾ ਰਾਜਨੀਤੀ ਦੇ ਵਿੱਚ ਕੀ ਕੁਝ ਚੱਲਦਾ ਹੈ ਨਾ, ਸਭ ਨੂੰ ਪਤਾ ਹੈ। ਪਰ ਫਿਰ ਵੀ ਜੇ ਆਪਾਂ ਸਟੋਰੀ ਨਹੀਂ ਡਿਸਕਲੋਜ਼ ਕਰਨੀ ਤੇ ਜੇ ਲੋਕ ਦੇਖਣਗੇ ਤਾਂ ਹੀ ਫਿਰ ਉਹ ਉਸ ਗੱਲ ਦਾ ਫਾਇਦਾ।
ਚੰਗਾ ਕੰਮ ਕੀਤਾ ਫਿਰ ਤਾਂ ਨਹੀਂ, ਚੰਗਾ ਕੰਮ ਤਾਂ ਜਾਂਦਾ ਆ ਜਿਹੜਾ ਮਤਲਬ ਕਿ ਬਣਿਆ ਹੁੰਦਾ, ਮੇਨ ਹੈੱਡ ਹੁੰਦਾ ਹੈ ਨਾ।
ਕੰਮ ਵਧੀਆ।
ਜੇਕਰ ਕੋਈ ਗਲਤੀ ਹੋ ਗਈ ਆ ਤਾਂ PA ਨੂੰ, ਤੂੰ ਇਦਾਂ ਕਿਉਂ ਕੀਤਾ, ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ, ਹੈ ਨਾ?
ਹਾਂ, ਇਸ ਤਰ੍ਹਾਂ ਬਿਲਕੁਲ ਬਿਲਕੁਲ।
ਗਲਤੀਆਂ ਨੂੰ ਤੁਹਾਡੀ ਵਾਰ
ਹਾਂ, ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਬਸ ਰਲ ਮਿਲ ਕੇ ਹੀ ਹੁੰਦਾ, ਪਤਾ ਹੀ ਹੈ ਸਾਰਿਆਂ ਨੂੰ ਵੀ ਇਸ ਜਿਹੜੇ ਇਸ ਖੇਤਰ ਦੇ ਵਿੱਚ ਆ ਜਾਂਦੇ ਆ, ਰਾਜਨੀਤੀ ਵਾਲੇ ਖੇਤਰ ਦੇ ਵਿੱਚ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਫਿਰ ਉਸ ਚੀਜ਼ ਦਾ ਉਹਨਾਂ ਨੂੰ ਸਾਹਮਣਾ ਕਰਨਾ ਹੀ ਪੈਂਦਾ, ਉਹਨਾਂ ਤੇ ਬਲੇਮ ਲੱਗਦੇ ਆ, ਸਾਰਾ ਕੁਝ ਹੁੰਦਾ ਹੈ ਨਾ।
ਫਾਈਨਲੀ ਇਹਨਾਂ ਨੇ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਕੁਝ ਰਿਵੀਲ ਨਹੀਂ ਕਰਨਾ। ਚਲੋ ਜੀ, ਇੱਧਰ ਨੂੰ ਆਉਂਦੇ ਆ ਤੇ ਇਹਨਾਂ ਤੋਂ ਪੁੱਛਦੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਵਧੀਆ ਜੀ ਵਧੀਆ, ਚੜ੍ਹਦੀ ਕਲਾ ਦੇ ਵਿੱਚ। ਐਂਡ ਬਹੁਤ ਬਹੁਤ ਮੁਬਾਰਕਾਂ ਜੀ। ਐਜ਼ ਆਲਵੇਜ਼ ਤੁਹਾਨੂੰ ਦੇਖ ਕੇ ਚੰਗਾ ਲੱਗਦਾ ਹੈ ਜੀ ਜਦੋਂ ਕੰਮ ਕਰਦੇ ਹੋ। ਲਾਈਕ ਪਹਿਲੀ ਗੱਲ ਤਾਂ ਫੋਟੋ ਸ਼ੂਟ ਬੜੇ ਕਮਾਲ ਦੇ ਹੁੰਦੇ ਆ ਤੁਹਾਡੇ।
ਉਹ ਬਚਪਨ ਦਾ ਸ਼ੌਂਕ ਹੈ ਜੀ, ਅਜੇ ਤੱਕ ਜਵਾਨ ਆ, ਸੋ ਚੰਗਾ ਲੱਗਦਾ ਕਿਤੇ ਆਉਂਦੇ ਜਾਂਦੇ ਫਿਰ ਪਿਆਰੀਆਂ ਪਿਆਰੀਆਂ ਫੋਟੋਆਂ ਕਰ ਲੈਂਦੇ, ਫਿਰ ਤਾਂ ਹੀ ਤੁਸੀਂ ਦੇਖਦੇ ਹੋ, ਸਰ ਨੋਟਿਸ ਕਰਦੇ ਹੋ।
ਜੀ।
ਜੀ।
ਤੇ ਕਿਵੇਂ ਦਾ ਕਰੈਕਟਰ ਹੋਣ ਵਾਲਾ ਤੁਹਾਡਾ Rajdhani ਦੇ ਵਿੱਚ?
ਕਰੈਕਟਰ ਸਟਰੋਂਗ ਆ, ਵਧੀਆ ਕਰੈਕਟਰ ਆ, ਪ੍ਰੋਪਰ ਨੋਟਿਸ ਹੋਣ ਵਾਲਾ।
ਜੀ।
ਸ਼ਾਇਦ ਸਕਰੀਨ ਟਾਈਮ ਬਹੁਤਾ ਨਾ ਲੱਗੇ ਤੁਹਾਨੂੰ ਸਾਰਿਆਂ ਨੂੰ, ਬਟ ਪ੍ਰੋਪਰ ਨੋਟਿਸ ਹੋ ਰਿਹਾ ਉਹ। ਤੇ ਜਿਹੜੇ ਇੱਕ ਹੁੰਦੇ ਮੁੰਡੇ ਥੋੜ੍ਹੇ ਜਿਹੇ ਐਟੀਟਿਊਡ ਵਾਲੇ, ਧੌਣ 'ਚ ਕਿੱਲਾ ਵਾ ਉਹਨੂੰ ਪੈਸੇ ਦਾ, ਉਹਦੇ ਬਾਪ ਦਾ, ਥੋੜ੍ਹਾ ਜਿਹਾ ਵਿਗੜਿਆ ਵਾ, ਜਦ ਕਿ ਮੈਂ ਅਸਲੀ ਜ਼ਿੰਦਗੀ 'ਚ ਬੜਾ ਸਾਊ ਹਾਂ।
ਹਾਂਜੀ। ਹਾਂ ਹਾਂ। <laughs>
ਤੇ ਉਹ ਥੋੜ੍ਹਾ ਜਿਹਾ ਸੰਕੀ ਆ।
ਅੱਛਾ ਜੀ।
ਹਾਂ, ਉਹਨੂੰ ਐਂ ਲੱਗਦਾ ਕਿ ਉਹ ਸਾਰੀ ਜਿਹੜੀ ਦੁਨੀਆ ਵਾ ਨਾ, ਸਾਰਾ ਪਾਵਰ ਆ ਉਹਦੀ ਮੁੱਠੀ 'ਚ ਆ।
ਓਕੇ।
ਸੋ ਬੜਾ ਵਧੀਆ ਐਕਸਪੀਰੀਅੰਸ ਸੀਗਾ ਭਾਜੀ ਹੁਣਾਂ ਦੇ ਨਾਲ। 2016 ਤੋਂ ਲੈ ਕੇ ਉਸ ਤੋਂ ਬਾਅਦ ਹੁਣ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਭਾਜੀ ਨੂੰ ਪਹਿਲੀ ਵਾਰੀ ਮਿਲਿਆ ਸੀ, 2016 ਦਾ ਆਡੀਸ਼ਨ ਦਿੱਤਾ ਸੀ ਜ਼ੋਰਾ 10 ਨੰਬਰੀਆਂ ਦਾ, ਤੇ ਭਾਜੀ ਨੇ ਬੜੇ ਕੰਮ ਦੀ ਪ੍ਰੇਜ਼ ਕੀਤੀ ਸੀ, ਪਰ ਸ਼ਾਇਦ ਉਦੋਂ ਇਹਨਾਂ ਦੇ ਸੈੱਟ ਦਾ ਦਾਣਾ ਪਾਣੀ ਨਹੀਂ ਸੀ ਮੇਰਾ।
ਜੀ। ਹੂੰ।
ਤੇ ਹੁਣ ਕੰਮ ਕਰਨ
ਬਾਕੀ ਜਦੋਂ ਕਹਿੰਦੇ ਨਾ ਕਿ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਉਦੋਂ ਹੀ ਜਾਣਾ ਹੁੰਦਾ ਜਾਂ ਉਦੋਂ ਹੀ ਕੋਈ ਕੰਮ ਕਰਨਾ ਹੁੰਦਾ ਨਾ, ਸਿਰੇ ਚੜ੍ਹਨਾ ਹੁੰਦਾ ਆ।
ਹਾਂ, ਉਹੀ ਹੁੰਦਾ, ਸਾਡਾ ਕੰਮ ਹੈ ਮਿਹਨਤ ਕਰਨਾ।
ਜੀ।
ਮਿਹਨਤਾਂ ਨੂੰ ਭਾਗ ਲੱਗਦੇ ਆ, ਅੱਜ ਨਹੀਂ ਤੇ ਕੱਲ੍ਹ ਲੱਗਦੇ ਨੇ, ਤੇ ਪਰਸੋਂ ਲੱਗਣਗੇ, ਲੱਗਣਗੇ ਜ਼ਰੂਰ।
ਜੀ।
ਪਰ ਆਮ ਵੈਰੀ ਗਲੈਡ ਕਿ ਮੈਂ ਇੰਨੇ ਸੋਹਣੇ ਪ੍ਰੋਜੈਕਟ ਦਾ ਹਿੱਸਾ ਬਣਿਆ।
ਜੀ।
ਤੇ ਸਭ ਤੋਂ ਵਧੀਆ ਚੀਜ਼ ਇਹ ਹੁੰਦੀ ਹੈ ਕਿ ਤੁਹਾਡਾ ਇਹ ਮੈਟਰ ਨਹੀਂ ਕਰਦਾ ਕਿ ਤੁਸੀਂ ਸਕਰੀਨ 'ਤੇ ਕਿੰਨਾ ਟਾਈਮ ਆਉਂਦੇ ਹੋ, ਇੱਕ ਵੱਡੇ, ਇੱਕ ਸੋਹਣੇ, ਇੱਕ ਅਲੱਗ ਪ੍ਰੋਜੈਕਟ ਨਾਲ ਜੁੜ ਕੇ ਹੀ ਤੁਹਾਡਾ ਮਤਲਬ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ
ਹੂੰ। ਇੱਕ ਜਦੋਂ ਅਲੱਗ ਪ੍ਰੋਜੈਕਟ ਨਾਲ ਜੁੜਦੇ ਆ ਨਾ ਆਪਾਂ, ਇੱਕ ਅਲੱਗ ਕਿਰਦਾਰ ਕਰਦੇ ਆ, ਤਾਂ ਬਹੁਤ ਕੁਝ ਚੀਜ਼ਾਂ ਸੈੱਟ ਤੋਂ, ਡਾਇਰੈਕਟਰ ਤੋਂ, ਨਾਲ ਦੇ ਕੋ ਐਕਟਰ ਤੋਂ ਸਿੱਖ ਕੇ ਜਾਂਦੇ ਆ ਵੀ ਇਹ ਚੀਜ਼ਾਂ ਮੈਂ ਨਾਲ ਆਪਣੀ ਜ਼ਿੰਦਗੀ ਭਰ ਰੱਖੂੰਗਾ, ਇਹ ਮੇਰੇ ਬੈਨੀਫਿਟ ਮਤਲਬ ਕਿ ਮੇਰੇ ਨਾਲ ਜਾਣਗੀਆਂ।
ਜੀ।
ਸੋ ਕਿਹੜੀਆਂ ਇੱਕ ਦੋ ਚੀਜ਼ਾਂ ਸੀ ਜਿਹੜੀਆਂ ਹਮੇਸ਼ਾ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਵੈਸੇ ਤਾਂ ਹਮੇਸ਼ਾ ਹੀ ਬੰਦਾ ਸਿੱਖਦਾ ਰਹਿੰਦਾ ਹੈ, ਵੀ ਇਹ ਦੋ ਚਾਰ ਚੀਜ਼ਾਂ ਤਾਂ ਮੈਨੂੰ ਲੱਗਦਾ ਕਿ ਮੇਰੇ ਇਨ ਫਿਊਚਰ ਮੇਰੇ ਕੰਮ ਦੇ ਵਿੱਚ ਕੰਮ ਆਉਣ ਵਾਲੀਆਂ ਨੇ, ਸਪੈਸ਼ਲੀ ਗਿੱਲ ਸਰ ਹੁਣਾਂ ਤੋਂ?
ਮੈਨੂੰ ਲੱਗਿਆ ਕਿ ਡਿਸਿਪਲਨ ਬਹੁਤ ਸੀਗਾ ਸੈੱਟ 'ਤੇ।
ਓਕੇ।
ਮੈਨੂੰ ਯਾਦ ਆ ਕਿ ਮੇਰਾ ਪਹਿਲੇ ਦਿਨ ਦਾ ਨਾਈਟ ਸੀਗਾ ਅਤੇ ਮੈਂ ਲੁਧਿਆਣੇ ਇੱਕ ਹੋਰ ਫਿਲਮ ਸ਼ੂਟ ਕਰ ਰਿਹਾ ਸੀਗਾ, ਅਤੇ ਮੈਂ ਉੱਥੋਂ ਮੈਨੂੰ ਜਿੰਨਾ ਇਹਨਾਂ ਨੇ ਟਾਈਮ ਦਿੱਤਾ ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸੈੱਟ 'ਤੇ ਤੁਹਾਨੂੰ ਪਤਾ ਥੋੜ੍ਹਾ ਬਹੁਤਾ ਟਾਈਮ ਉੱਤੇ ਥੱਲੇ ਹੋ ਜਾਂਦਾ, ਮੈਂ ਕਿਹਾ ਮੈਨੂੰ ਇੱਕ ਅੱਧਾ ਘੰਟਾ ਐਕਸਟਰਾ ਦੇ ਦਿਓ।
ਓਕੇ। ਹਾਂ।
ਅਤੇ ਮੈਂ ਜਦੋਂ ਟਾਈਮ 'ਤੇ ਪਹੁੰਚਿਆ ਵਾਂ, 10 ਮਿੰਟ ਤੋਂ ਪਹਿਲਾਂ ਪਹਿਲਾਂ ਰੈਡੀ ਹੋ ਕੇ ਮੈਂ ਸੈੱਟ 'ਤੇ ਚਲੇ ਗਿਆ, ਨਾਲ ਦੀ ਨਾਲ ਸ਼ਾਟ।
ਹਾਂ।
ਇਹ ਨਹੀਂ ਕਿ ਜੇ ਮੈਂ ਇੰਨੀ ਦੂਰੋਂ ਆਇਆ ਵਾਂ ਅਤੇ ਮੈਂ ਵੈਨਿਟੀ 'ਚ ਬੈਠਾ ਵਾਂ।
ਹਾਂ।
ਮੈਨੂੰ ਉਹ ਵਧੀਆ ਚੀਜ਼ ਲੱਗੀ ਕਿ ਆਰਟਿਸਟ ਨੂੰ ਇਹ ਚੀਜ਼ ਹੁੰਦਾ ਕਿ ਤੁਸੀਂ ਸੱਦ ਕੇ ਬਹਾ ਲਿਆ, ਉਹ ਲਾਈਕ ਉਹ ਵਧੀਆ ਫੀਲ ਨਹੀਂ ਹੁੰਦਾ।
ਹੂੰ।
ਤੁਸੀਂ ਆਏ ਹੋ ਸੈੱਟ 'ਤੇ, ਨਾਲ ਦੀ ਨਾਲ ਤੁਹਾਡਾ ਕੰਮ ਸ਼ੁਰੂ ਹੁੰਦਾ, ਤੁਸੀਂ ਕਰਦੇ ਹੋ ਆਪਣਾ ਕੰਮ, ਕਰਦੇ ਕੰਟੀਨਿਊਸਲੀ ਕਰਦੇ ਜਾ ਰਹੇ ਹੋ, ਕਰਦੇ ਜਾ ਰਹੇ ਹੋ। ਮੈਨੂੰ ਉਹ ਸਭ ਤੋਂ ਵਧੀਆ ਲੱਗਾ ਡਿਸਿਪਲਨ ਬਹੁਤ ਸੀਗਾ।
Very nice.
ਬਾਕੀ ਸਾਰੇ ਪਿਆਰੇ ਸੀਗੇ, ਭਾਜੀ ਹੁਣੀ ਜਿਨ੍ਹਾਂ ਦੇ ਨਾਲ ਸ਼ਾਟ ਸੀਗਾ, ਦਿਲਰਾਜ, ਸਾਰੇ ਵਧੀਆ ਸੀਗੇ।
ਹੂੰ।
ਫਿਰ ਮੈਨੂੰ ਇਹ ਹੁੰਦਾ ਕਿ ਅਗਲਾ ਆਰਟਿਸਟ ਜਦੋਂ ਅਸੀਂ ਰਿਹਰਸਲ ਕਰਦੇ ਹਾਂ ਕਿ ਸਾਹਮਣੇ ਵਾਲਾ ਆਰਟਿਸਟ ਕਿੱਦਾਂ ਪਰਫੋਰਮ ਕਰ ਰਿਹਾ, ਸਡਨਲੀ ਮੂਵਮੈਂਟ 'ਤੇ ਤੁਸੀਂ ਆਪਣਾ ਕਰੈਕਟਰ ਵੀ ਚੇਂਜ ਕਰ ਸਕਦੇ ਹੋ, ਬੈਨੀਫਿਟ ਹੁੰਦਾ, ਤੁਸੀਂ ਵੀ ਕਿਤੇ ਨਾ ਕਿਤੇ ਸਮਾਰਟ ਖੇਡ ਜਾਂਦੇ ਹੋ। ਵਧੀਆ ਸੀਗਾ।
ਓ ਨਾਈਸ, That's nice <laughs> ਜੀ। ਅੱਛਾ, ਸਰ ਹੁਣਾਂ ਦਾ ਕਿਰਦਾਰ ਨਹੀਂ ਆ ਫਿਲਮ ਦੇ ਵਿੱਚ, ਬਟ ਆਪਣਿਆਂ ਨੂੰ ਸਪੋਰਟ ਕਰਨ ਆਏ ਹੋ, ਹੈ ਨਾ ਜੀ?
ਹਾਂਜੀ ਹਾਂ, ਮੈਂ ਸਪੋਰਟ ਕਰਨ ਆਇਆ ਕਿਉਂਕਿ ਮੈਂ ਕੇਬਲ ਵਨ ਟੀਮ ਦਾ ਔਰ ਸਾਡੇ ਡਾਇਰੈਕਸ਼ਨ ਟੀਮ ਦੇ ਵਿੱਚ ਅਮਰਦੀਪ ਗਿੱਲ ਭਾਜੀ, ਇਹਨਾਂ ਦੀ ਸਾਰੀ ਟੀਮ ਦਾ ਅਸੀਂ ਹਿੱਸਾ, ਕਿਉਂਕਿ ਇਹਨਾਂ ਨਾਲ ਕਾਫੀ ਅਸੀਂ ਕੰਮ ਕੀਤਾ ਹੈ ਔਰ ਦੋਨਾਂ ਵੱਲੋਂ ਇਨਵਾਈਟੀ ਸੀ ਤੋ ਹਾਜ਼ਰੀ ਲਾਉਣੀ ਜ਼ਰੂਰੀ ਸੀ, ਹਾਲਾਂਕਿ ਸਾਡਾ ਸ਼ੂਟ ਚੱਲਦਾ ਸੀਗਾ, ਉਧਰੋਂ ਟਾਈਮ ਕੱਢ ਕੇ ਆਏ ਆ ਹਨਾ, ਐਡਜਸਟ ਕੀਤਾ ਟਾਈਮ, ਐਡਜਸਟ ਕੀਤਾ, ਕੱਢਣਾ ਪੈਂਦਾ, ਹਾਂ ਬਿਲਕੁਲ।
ਜੀ। ਜੀ। ਹਾਂ ਹਾਂ, ਅੱਛਾ, ਆਪਣੇ ਲਈ ਬੰਦਾ ਟਾਈਮ ਕੱਢ ਲੈਂਦਾ ਹੈ ਨਾ। ਜੀ।
ਤੋ ਬਾਕੀ ਪਹਿਲਾ ਔਰ ਦੂਜਾ ਦੋ ਆਪਾਂ ਟ੍ਰੇਲਰ ਦੇਖੇ ਨੇ, ਉਹ ਟ੍ਰੇਲਰ ਦੇਖਣ ਤੋਂ ਪਤਾ ਲੱਗਦਾ ਵੀ ਕਿੰਨੀ ਜਾਨ ਆ ਡਾਇਰੈਕਸ਼ਨ 'ਚ, ਕਹਾਣੀ 'ਚ ਕਿੰਨੀ ਜਾਨ ਆ, ਕੱਲਾ ਕੱਲਾ ਪਾਤਰ, ਕੱਲੇ ਕੱਲੇ ਪਾਤਰ ਦਾ ਉਹਦੇ 'ਚ ਕਿਸ ਤਰ੍ਹਾਂ ਦਾ ਮੂਡ ਹੈ, ਕਿਸ ਤਰ੍ਹਾਂ ਦਾ ਉਹਦਾ ਸੁਭਾਅ ਹੈ, ਇੱਕ ਇੱਕ ਡਾਇਲੋਗ ਤੋਂ ਉਹਦਾ ਪਤਾ ਲੱਗ ਰਿਹਾ ਹੈ।
ਜੀ। ਬਿਲਕੁਲ ਜੀ, ਬਿਲਕੁਲ।
ਤੇ ਮਤਲਬ ਮੈਂ ਪੂਰੀ ਤਾਂ ਨਹੀਂ ਦੇਖੀ, ਪਰ ਟ੍ਰੇਲਰ ਤੋਂ ਪਤਾ ਲੱਗਦਾ ਵੀ ਬਹੁਤ ਜ਼ਬਰਦਸਤ ਕੰਮ ਦੇਖਣ ਨੂੰ ਮਿਲੂਗਾ।
ਬਿਲਕੁਲ ਜੀ, ਅਸੀਂ ਬਿਲਕੁਲ ਜੀ, ਅਸੀਂ ਵੀ ਉਹ ਜਿਹੜੇ ਦੋ ਟ੍ਰੇਲਰਸ ਦੇਖੇ ਨੇ ਨਾ, ਉਹਦੇ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਸੱਚੀ, ਕਿਉਂਕਿ ਡਾਇਲੌਗਸ ਦੀ ਗੱਲ ਕਰੀਏ, ਐਕਸ਼ਨਸ ਦੀ ਗੱਲ ਕਰੀਏ ਐਂਡ ਜੋ ਜੋ ਪ੍ਰੈਜ਼ੈਂਟ ਕੀਤਾ ਲਾਈਕ ਸਿਨੇਮਾ ਨੂੰ ਲੈ ਕੇ, ਇੱਕ ਹੁੰਦਾ ਨਾ ਬਰੀਕੀਆਂ ਨੂੰ ਲੈ ਕੇ, ਉਹ ਸਾਨੂੰ ਅਸੀਂ ਦੇਖ ਸਕਦੇ ਹਾਂ ਵੀ ਹਾਂ, ਇੱਥੇ ਕੰਮ ਕੀਤਾ ਗਿਆ ਹੈ, ਇੱਥੇ ਪਹਿਰਾਵੇ ਤੇ ਕੰਮ ਕੀਤਾ ਗਿਆ, ਇੱਥੇ ਲੋਕੇਸ਼ਨ ਤੇ ਕੰਮ ਕੀਤਾ ਗਿਆ। ਸੋ ਉਹ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਦੀਆਂ ਪਈਆਂ and all the very very best and Waheguru ਕਰੇ ਕਿ ਤਰੱਕੀਆਂ ਕਰੋ ਹਮੇਸ਼ਾ ਤੇ ਸੋਹਣੇ ਸੋਹਣੇ ਪ੍ਰੋਜੈਕਟ ਕਰਦੇ ਰਹੋ। Thank you so much, thank you ਜੀ, thank you.